ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਹਾਂ। ਤੇ ਅੱਜ ਉਹ ਸੁਭਾਗਾ ਦਿਨ ਆ ਗਿਆ ਵੀ ਅੱਜ ਆਪਾਂ ਡੈਡੀ ਨੂੰ ਫੋਨ ਲੈ ਕੇ ਦਵਾਂਗੇ। ਡੈਡੀ ਨੇ ਹਾਲੇ ਤੱਕ ਕੋਈ ਫੋਨ ਨਹੀਂ ਸੀ ਲਿਆ, ਮੇਰਾ ਪੁਰਾਣਾ ਫੋਨ ਸੀਗਾ, ਬਸ ਉਹੀ ਚਲਾਈ ਜਾ ਰਹੇ ਸੀ। ਡੈਡੀ ਨੇ ਪਤਾ ਨਹੀਂ ਧੱਕੇ ਨਾਲ ਉਹਨੂੰ ਕਿਵੇਂ 2-4 ਸਾਲ, 2-3 ਸਾਲ ਚਲਾ ਲਿਆ ਨਾ ਮੰਮੀ।
ਡੈਡੀ ਹੁਣ ਵੀ ਧੱਕਾ ਹੀ ਕਰੀ ਜਾ ਰਹੇ ਨੇ, ਉਹਦੇ ਨਾਲ ਵੀ ਸਰਦਾ।
ਪੁੱਤਰਾ, ਜਿਹੜਾ ਘਰ ਦਾ ਬਜ਼ੁਰਗ ਹੁੰਦਾ ਉਹ ਕਹੂਗਾ ਵੀ ਵਿਆਹ ਕਰਨਾ, ਘੱਟ ਖਰਚਾ ਕਰੋ, ਭਾਂਡੇ ਪੁਰਾਣੇ ਨੇ, ਉਹ ਕਹੂਗਾ ਚੱਲ ਲਾ ਇਹਦੇ ਨਾਲ ਹੀ ਚਲਾ ਲਓ।
ਹੂੰ।
ਵੀ ਇਸ ਤਰ੍ਹਾਂ ਤੁਸੀਂ ਸਿੱਟ ਤਾਂ ਮੈਂ ਤਾਂ ਚਲਾਉਣਾ ਹੀ ਸੀਗਾ, ਹੁਣ ਤੂੰ ਲੈ ਕੇ ਦੇ ਰਹੀ ਹੈ ਕਿ ਮਾਂ ਲੈ ਕੇ ਰਹੀ ਹੈ ਤੇਰੀ?
ਹੁਣ ਜੀ ਤੁਹਾਡੀ ਕੁੜਮਣੀ ਦੇ ਕੇ ਲੈ ਕੇ ਦੇ ਰਹੀ ਹੈਗੀ।
ਮੈਨੂੰ?
ਹਾਂਜੀ।
ਹਾਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਨਾ ਸਾਂਭ ਲੈਣ ਲੋਕ ਵੀ ਇਹ
ਤੁਹਾਡੀ ਪੰਮੀ ਭੈਣ ਜੀ। ਨਾ, ਪੰਮੀ ਭੈਣ ਜੀ ਆ।
ਕੁੜਮ ਨੇ ਪੈਸੇ ਦਿੱਤੇ ਆ ਜੀ, ਪੰਮੀ ਦੀ ਕਿਹੜੀ ਬਿਜ਼ਨਸ ਚੱਲਦਾ ਜੀ।
ਹਾਂ, ਪੰਮੀ ਦਾ ਕਿਹੜਾ ਕੋਈ ਬਿਜ਼ਨਸ ਚੱਲਦਾ, ਕੁੜਮ ਨੇ ਪੈਸੇ ਦਿੱਤੇ ਨੇ।
ਉਹ ਕੀ ਕਹਿੰਦੇ ਆ, ਕਿਉਂਕਿ ਲੈ ਕੇ ਪੰਮੀ ਨੇ ਦਿੱਤੇ ਹੈਗੇ, ਮੂਹਰੇ ਪੰਮੀ ਕੀਤੀ ਸੀਗੀ।
ਮੂਹਰੇ ਪੰਮੀ ਕੀਤੀ ਨਾ ਵੀ ਗਿਫਟ ਲੈ ਕੇ ਦੇਣਾ ਕੁੜਮ ਨੂੰ, ਕੈਨੇਡਾ ਗਏ ਨੇ।
ਕਿ ਇਹ ਨਾ ਲੋਕ ਕਹਿ ਦੇਣ ਵੀ ਇਹ ਭੁੱਖਾ ਜਾਂ ਊਂ
ਨਹੀਂ।
ਨਹੀਂ ਜੀ, ਮੈਂ ਦੱਸਦੀ ਹਾਂ ਜੀ, ਅਸਲ ਦੇ ਵਿੱਚ ਕੀ ਹੋਇਆ, ਮਤਲਬ ਡੈਡੀ ਮੰਮੀ ਜਦੋਂ ਕੈਨੇਡਾ ਗਏ ਆ ਤੇ ਜਾਂ ਰਿੱਕੀ ਜਦੋਂ ਕੈਨੇਡਾ ਗਿਆ, ਉਹਨਾਂ ਦਾ ਜਿਹੜੀ ਸਾਰੀ ਸਿਰਦਰਦੀ ਸੀਗੀ ਉਹ ਡੈਡੀ ਦੇ ਸਿਰ ਤੇ ਸੀਗੀ।
ਲੈ ਦਿੱਤਾ, ਪਿਆਰ ਨਾਲ ਦਿੱਤੇ ਨੇ।
ਰਿੱਕੀ ਤੁਸੀਂ ਸਾਰਾ ਵੀਡੀਓ 'ਚ ਦੇਖਿਆ ਹੀ ਆ, ਉਹਨਾਂ ਨੂੰ ਉੱਥੇ ਏਅਰਪੋਰਟ ਤੱਕ ਛੱਡ ਕੇ ਜਹਾਜ਼ ਚੜਾਉਣ ਤੱਕ ਦਾ ਕੰਮ ਡੈਡੀ ਨੇ ਕੀਤਾ ਹਨਾ, ਤਾਂ ਮਤਲਬ ਗਿਫਟ ਬਣਦਾ ਸੀਗਾ।
ਗਿਫਟ ਬਣਦਾ ਸੀ।
ਤਾਂ ਮੰਮੀ ਕਹਿੰਦੇ ਸੀਗੇ ਵੀ ਕੋਈ ਨਾ, ਵੀ ਅਸੀਂ ਜਾ ਕੇ ਕੁਛ ਨਾ ਕੁਛ ਲੈ ਕੇ ਦੇ ਦੇਵਾਂਗੇ।
ਹੂੰ।
ਤੇ ਫਿਰ ਹੁਣ ਸਲਾਹ ਹੋਈ, ਮੈਂ ਕਿਹਾ ਵੀ ਤੁਸੀਂ ਜੇ ਲੈ ਕੇ ਦੇਣਾ ਤਾਂ ਡੈਡੀ ਨੂੰ ਫੋਨ ਲੈ ਕੇ ਦੇ ਦਿੰਦੇ ਆ, ਕਿਉਂਕਿ ਫੋਨ ਦੀ ਕੱਪੜੇ ਤਾਂ ਡੈਡੀ ਕੋਲ ਆਲਰੇਡੀ ਬਹੁਤ ਨੇ, ਕੱਪੜਿਆਂ ਦੀ ਤਾਂ ਕੋਈ ਜ਼ਰੂਰਤ ਨਹੀਂ।
ਵਾਹ ਵੀ ਵਾਹ, ਜੇ ਮੈਨੂੰ ਕਿਸੇ ਨੇ ਦੇਣੇ ਨੇ ਹੁੰਦੇ ਨੇ, ਉਹ ਵੀ ਕਹੂਗਾ ਵੀ ਉਹਦੇ ਕੋਲ ਤਾਂ ਬਹੁਤ ਨੇ।
ਨਹੀਂ ਮਤਲਬ
ਹਾਂ, ਮੈਨੂੰ ਵੀ ਇੱਕ ਦੋ ਦੇ ਅੱਗੇ ਫੋਨ ਆਏ, ਉਹ ਕਹਿੰਦੇ ਫੌਜੀ ਸਾਹਿਬ ਕਹੇ, ਮੈਂ ਕਿਹਾ ਜੀ ਜਿਹੋ ਜਿਹਾ, ਮੈਂ ਕਿਹਾ ਤੁਹਾਡੇ ਕੋਲ ਤਾਂ ਬਹੁਤ ਕੱਪੜੇ ਨੇ।
ਨਹੀਂ ਜੀ, ਜਿਹਨੇ ਦੇਣੇ ਉਹਨੇ ਦੇ ਜਿਓ। ਹੂੰ।
ਨਹੀਂ, ਤੁਸੀਂ ਲੈ ਕੇ ਦੇ ਸਕਦੇ ਹੋ ਜੀ, ਆਪਾਂ ਰੋਕਦੇ ਨਹੀਂ। ਮਤਲਬ ਕਹਿਣ ਦਾ ਭਾਵ ਸੀ ਕਿ ਕੱਪੜੇ ਡੈਡੀ ਫਿਰ ਵੀ ਖਰੀਦ ਲੈਂਦੇ ਨੇ, ਫੋਨ ਤੇ ਡੈਡੀ ਇਨਵੈਸਟਮੈਂਟ ਕਰ ਨਹੀਂ ਰਹੇ ਸੀ। ਜਿਵੇਂ ਡੈਡੀ ਦੱਸ ਰਹੇ ਆ ਵੀ ਜਿਹੜਾ ਘਰ ਦਾ ਬਜ਼ੁਰਗ ਹੁੰਦਾ ਉਹ ਸੋਚਦਾ ਜਿਹੜੀ ਚੀਜ਼ ਬਿਨਾਂ ਸਰਦਾ ਆ ਉਹ ਸਾਰ ਲਓ, ਤੇ ਡੈਡੀ ਇਸ ਕਰਕੇ ਸਾਰ ਰਹੇ ਸੀਗੇ।
ਹਾਂ ਹਾਂ।
ਤੇ ਅਸੀਂ ਮਤਲਬ ਆਪਣਾ ਜਿਵੇਂ ਮੇਨ ਹੈਗਾ ਕਿ ਆਪਾਂ ਵੀਡੀਓ ਬਣਾਉਂਦੇ ਕਰਕੇ ਡੈਡੀ ਨੂੰ ਵੀਡੀਓ ਦੇਖਣ ਦਾ ਬਹੁਤ ਸ਼ੌਂਕ ਆ, ਫਿਰ ਡੈਡੀ ਦਾ ਫੋਨ ਹੁਣ ਹੈਂਗ ਜੇ ਜ਼ਿਆਦਾ ਹੋਣ ਲੱਗ ਗਿਆ ਸੀਗਾ।
ਫਿਰ ਡੈਡੀ ਕਹਿੰਦਾ ਤੇਰੇ ਕਮੈਂਟ ਕੀ ਆਏ ਨੇ? ਮੇਰਾ ਹੱਥ ਅੰਗਰੇਜ਼ੀ 'ਚ ਟਾਈਟ ਹੈ ਕਿ ਨਾ?
ਹਾਂਜੀ ਫਿਰ ਹਾਂਜੀ।
ਤੇਰੀ ਮੰਮੀ ਤਾਂ ਜੇ ਕਹਿੰਦੀ ਆ ਕੋਈ ਨਹੀਂ ਆਇਆ, ਕੋਈ ਨਹੀਂ ਆਇਆ, ਮੇਰੀਆਂ ਨੂੰਹਾਂ ਦੱਸ ਦਿੰਦੀਆਂ ਨੇ।
ਤੇ ਇਸ ਕਰਕੇ ਹੁਣ ਡੈਡੀ ਦਾ ਫੋਨ ਆਪਾਂ ਨੇ ਚੇਂਜ ਕਰ ਦੇਣਾ। ਤੇ ਹੋਇਆ ਇਦਾਂ ਕਿ ਮੰਮੀ ਨੇ ਪੈਸੇ ਮਤਲਬ ਡਾਲਰਾਂ ਦੇ ਵਿੱਚ ਉੱਥੇ ਦੇ ਦਿੱਤੇ ਸੀਗੇ ਸਿੰਘ ਸਾਹਿਬ ਨੂੰ, ਤੇ ਆਪਾਂ ਨੇ ਹੁਣ ਇੱਥੇ ਡੈਡੀ ਨੂੰ ਫੋਨ ਲੈ ਕੇ ਦੇ ਦੇਣਾ। ਫਿਲਹਾਲ ਜਿਹੜੇ ਪੈਸੇ ਹੈਗੇ ਉਹ ਡੈਡੀ ਖਰਚਣਗੇ।
ਡੈਡੀ ਦੀ ਖਰਚ ਹੋਣੇ ਨੇ।
ਤੇ ਹਾਂਜੀ, ਉਹ ਡੈਡੀ ਦੇ ਮੁੰਡੇ ਕੋਲ ਚਲੇ ਗਏ।
ਕਿ ਉਹ ਡੈਡੀ ਦੇ ਮੁੰਡੇ ਕੋਲ ਚਲੇ ਗਏ।
ਚਲੇ ਗਏ, ਚਲੇ ਗਏ।
ਤੁਸੀਂ ਮੈਥੋਂ ਲੈਣੇ ਤਾਂ ਨਹੀਂ ਜੀ ਬਾਅਦ 'ਚ?
ਮੇਰਾ ਹੋਇਆ, ਗੱਲ ਸੁਣ,
ਨਾ, ਇਹਨਾਂ ਦਾ ਹੋਇਆ ਕਿ ਇਹਨਾਂ ਦੇ ਮੁੰਡੇ ਦਾ ਹੋਇਆ?
ਮੇਰੇ ਮੁੰਡਿਆਂ ਦਾ ਹੋਇਆ।
ਹਾਂਜੀ, ਕਿਉਂਕਿ ਡੈਡੀ ਨੇ ਇੱਥੋਂ ਵੀ ਮਤਲਬ ਦੇਣੇ ਹੀ ਸੀਗੇ ਕਿ ਮੈਨੂੰ ਜਾਂ ਸਿੰਘ ਸਾਹਿਬ ਨੂੰ ਜਾਂ ਹਨਾ ਕਿਸੇ, ਉਹ ਡੈਡੀ ਦੇ ਸਾਰਾ ਕੁਝ ਹਿਸਾਬ ਕਿਤਾਬ ਇਕੱਠੇ ਹੀ ਆ, ਕਿਤੇ ਇਹ ਨਾ ਸੋਚ ਲਿਓ ਕਿ ਸਾਰਾ ਕੁਝ ਵੱਖਰਾ ਵੱਖਰਾ ਆ।
ਹਾਂ,
ਸਾਰਾ ਕੁਝ ਬਾਪੂ ਦੇ ਹੱਥ 'ਚ ਆ ਪਾਵਰ ਹਾਲੇ ਤੱਕ।
ਹਾਂਜੀ, ਤੇ ਇਸ ਕਰਕੇ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹੂੰ।
ਇਹੀ ਜਿਹੀ ਸਿਕਿਉਰਿਟੀ ਇਹੀ ਜਿਹੀ ਸਿਕਿਉਰਿਟੀ ਵਾਲੀ ਗੱਲ ਨਹੀਂ ਦੱਸੀ ਦੀ।
ਪੱਤਾ ਨਹੀਂ ਹਿੱਲਦਾ।
ਤੇ ਆਪਣੇ ਕੋਲ ਪੈਸਿਆਂ ਦੀ ਫੋਟੋ ਹੈਗੀ ਹੈਗੀ, ਆਪਾਂ ਉਹ ਡੈਡੀ ਨੂੰ ਦਿਖਾ ਕੇ ਫੋਨ ਲੈ। ਉਹ ਮੰਮੀ ਵੀ ਬਾਹਲੀ ਤੇਜ਼ ਆ।
ਹਾਂ, ਫੋਟੋ ਖਿੱਚ ਕੇ ਪਾਤੀ ਪੰਮੀ ਭੈਣ ਜੀ ਨੇ।
ਦੇਖ ਲਾ ਨਾ, ਕੁੜਮ ਨੂੰ ਨਹੀਂ, ਕੁੜਮਣੀ ਨੂੰ ਨਹੀਂ ਕਿਹਾ, ਕੁੜਮ ਨੂੰ ਲੈਤਾ।
ਨਹੀਂ, ਉਹਨਾਂ ਨੇ ਤੁਹਾਡੇ ਦੋਨਾਂ ਨਾਲ ਵੀਡੀਓ ਕਾਲ ਕਰਕੇ ਪੈਸੇ ਦਿੱਤੇ ਆ। ਕਹਿੰਦੀ ਸਭ ਮੇਰੀ ਕੁੜੀ ਮੁੱਕਰ ਜਾਂਦੀ ਆ, ਕਹਿੰਦੀ ਤੁਹਾਨੂੰ ਗਵਾਹ ਬਣਾ ਕੇ ਕਹਿੰਦੀ ਦੇ ਰਹੀ ਆ, ਦੇਖੋ ਮੈਂ ਪੈਸੇ ਦੇਤੇ।
ਮੁੱਕਰ ਨਾ ਜਾਵੇ ਕਹਿੰਦੀ।
ਪੁੱਤ ਚੱਲ ਫਿਰ ਚੱਲੀਏ, ਲੇਟ ਨਾ ਹੋਈਏ, ਸੁਭ ਕੰਮ 'ਚ ਦੇਰੀ ਕਾਹਦੀ।
ਲੇਟ ਨਾ ਹੋਈਏ, ਪੈਸੇ ਖਰਚਣ 'ਚ ਦੇਰੀ ਕਾਹਦੀ, ਚਲੋ ਚੱਲੀਏ।
ਚਲੋ ਚਲੋ, ਪੈਸੇ ਖਰਚਣ ਚ ਦੇਰੀ ਕਾਹਦੀ, ਆਉਣ ਤੋਂ ਜਾਣ ਨੂੰ ਕਾਹਲੇ ਨੇ।
ਹਾਂ ਅੱਛਾ, ਜੇ ਭਗਵਾਨ ਵੀ ਤੈਂ ਸਹਿਯੋਗ ਪਾਉਣਾ ਫਿਰ ਅਸੀਂ ਹੋਰ ਮਹਿੰਗਾ ਲੈ ਲਾਂਗੇ।
ਫਿਰ ਅਸੀਂ ਹੋਰ ਮਹਿੰਗਾ ਲੈ ਸਕਦੇ ਆ।
ਆਪਾਂ ਕਿਹੜਾ ਜੀ ਜੌਬ ਕਰਦੇ ਆ, ਮੈਂ ਵੀ ਤੁਹਾਡੀ ਜੇਬ ਚੋਂ ਲੈ ਕੇ ਤੁਹਾਨੂੰ ਹੀ ਦੇਣੇ ਨੇ।
ਦੇਖ ਲਓ ਜੀ,
ਜਿਵੇਂ ਕਹਿੰਦੇ ਹੁੰਦੇ ਸੀ ਅੱਗੇ,
ਹਾਂ ਵੀ ਜੇ ਤੈਂ ਸਹਿਯੋਗ ਪਾਉਣਾ।
ਨਹੀਂ ਅੱਗੇ ਕਹਿੰਦੇ ਤਾਂ ਹੁੰਦੇ ਸੀ, ਬਾਰੀ ਦਾ ਵੱਟਾ ਦੇ ਸਾਲਿਆ ਜੱਟਾ, ਥੋਤੋਂ ਲੈ ਕੇ ਤੁਹਾਨੂੰ ਹੀ ਦੇ ਦੇਣੇ ਨੇ।
ਅੱਛਾ,
ਜੇ ਤੁਸੀਂ ਸੋਚਦੇ ਹੋਵੋ ਕਿ ਵੀ ਮੈਂ ਵੀ ਹੈਲਪ ਕਰਨੀ ਸੀਗੀ।
ਨਾ, ਮੈਨੂੰ ਕੋਈ ਪੈਨਸ਼ਨ ਨਹੀਂ ਲੱਗੀ ਪੁੱਤਰ, ਮੈਂ ਤਾਂ ਆਪ
ਹਾਂ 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 ਹਾਂ।
ਉਹ ਚਾਚੀ ਜੀ ਵੀ ਉੱਪਰ ਸੁਣਦੇ ਆ, ਚਾਚੀ ਨੇ ਵੀ ਇਹ ਸਹਿਯੋਗ ਕਰਨਾ ਹੋਵੇ ਤਾਂ ਕਰ ਸਕਦੇ ਹੈਗੇ।
ਪੈਨਸ਼ਨ ਚੋਂ ਲੈਣੇ ਹੁੰਦੇ ਨੇ।
ਆ ਫਿਰ ਬਾਅਦ ਚ ਕਹਿਣਗੇ ਵੀ ਮੈਂ ਵੀਰ ਜੀ ਨੂੰ ਦੇਣਾ ਸੀਗਾ 2000 ਰੁਪਇਆ।
ਹਾਂ, ਕਿਤੇ ਫਿਰ ਕਹਿ ਦੇਣ ਵੀ ਚਾਚਾ ਜੀ ਵੀ ਗਏ ਹੋਏ ਨੇ, ਮੈਂ ਵੀ
ਹਾਂ
ਹਾਂ,
ਹੈਲਪ ਕਰਨੀ ਸੀਗੀ।
ਹਾਂ
ਚਲੋ ਚਲੋ, ਤੁਰੋ ਹੁਣ ਗੱਲਾਂ।
ਆਪਾਂ ਆ ਗਏ ਜੀ ਘਰੇ। ਮੰਮੀ ਨੇ ਲਸਣ ਛਿੱਲ ਕੇ ਥਾਲ ਭਰ ਲਿਆ।
ਲੈ ਭਗਵਾਨ,
ਲਸਣ ਛਿੱਲ ਕੇ ਮੈਂ ਹੁਣ ਕੀ ਕਰਾਂ, ਲਸਣ ਛਿੱਲਣਾ ਪੈਣਾ ਮੈਨੂੰ। ਡਿਮਾਂਡਾਂ ਵਧੀ ਜਾ ਰਹੀਆਂ ਨੇ, ਪਰ ਵੀ ਆਪਾਂ ਵੀਡੀਓ ਪਾਈ ਹੋਈ ਆ, ਵੀਡੀਓ ਦੇਖ ਕੇ ਜਿਹਨੇ ਵੀ ਬਣਾਉਣਾ ਤੇਲ ਬਣਾ ਲਓ, ਕੋਈ ਔਖਾ ਨਹੀਂ ਹੈਗਾ। ਚਾਰ ਚੀਜ਼ਾਂ ਪਾਉਣੀਆਂ ਨੇ ਵਿੱਚ, ਉਹਨਾਂ ਨੂੰ ਪਾ ਕੇ ਤੁਸੀਂ ਰੱਖ ਦਿਓ ਸਿਮ ਕਰਕੇ ਗੈਸ ਤੇ, ਤੇ ਜਦੋਂ ਬਿਲਕੁਲ ਕਾਲੀਆਂ ਹੋ ਜਾਣਗੀਆਂ ਤੇ ਉਦੋਂ ਬਸ ਠੰਡਾ ਹੋਇਆ ਪੁਣ ਲਿਓ। ਹਾਂਜੀ, ਆਪਾਂ ਜੀ ਕਿੱਧਰੋਂ ਆਏ?
ਤੇਰਾ ਕੰਤ ਫੋਨ ਲੈ ਕੇ ਆਇਆ।
ਕੰਤ, ਵਾਹਿਗੁਰੂ ਜੀ, ਕਹੇ ਜਾ ਕਿਵੇਂ ਸ਼ਬਦ ਲੱਗਦਾ।
ਹਾਂ ਦਰਸ਼ਨ, ਜੇ ਬਦਲੀ ਕਰਨਾ ਜਮਾਂ ਹੀ ਨਵਾਂ ਐਨ ਸੀਲ ਬੰਦ ਦੇਖ ਲੈ।
ਹਾਂਜੀ। ਨਹੀਂ ਜੀ, ਜਿਹੜਾ ਗਿਫਟ ਹੁੰਦਾ ਉਹ ਕਿਸੇ ਨਾਲ ਬਦਲੀ ਨਹੀਂ ਕਰਨਾ ਹੁੰਦਾ।
ਹਾਂ ਆ ਤੂੰ ਕਹਿ ਦੇ, ਮੈਂ ਕਹਿ ਦਿੰਦਾ, ਦੇਖ POPPO
ਹੁਣ ਜਦ ਹਾਂ ਠੀਕ ਹੈ, ਨਾਲੇ ਆਏ ਆ ਨਾ ਜਮੋ, ਜਦੋਂ ਫਿਰ ਅਗਲੇ ਨੇ ਗਿਫਟ ਦਿੱਤਾ ਹੁੰਦਾ, ਫਿਰ ਜੇ ਤੁਸੀਂ ਮੈਨੂੰ ਦੇ ਦਿਓ ਹੁਣ ਇਹ ਅਗਲੇ ਨੂੰ ਵੀ ਧੱਕਾ ਲੱਗੂਗਾ ਵੀ ਐ ਅਸੀਂ ਤਾਂ ਇੰਨੇ ਪਿਆਰ ਨਾਲ, ਉਹ ਲੋ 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 ਲੋ
A 38 ਹਾਂ। ਉਹ ਲਸਣ ਵਾਲੇ ਹੱਥ ਨਾਲ ਮੁਸ਼ਕ ਆਊਗਾ। ਮੇਰੀ ਗੱਲ ਸੁਣ।
ਵੀ ਅਸੀਂ ਤਾਂ ਵੀ ਇੰਨੇ ਪਿਆਰ ਨਾਲ ਭੇਜਿਆ ਨਾ।
ਹਾਂ ਹਾਂ, ਇਹ ਭੇਜਿਆ ਭਲਾ ਤੇ ਕਿਹਨੇ?
ਤੁਹਾਡੇ ਕੁੜਮ ਕੁੜਮਣੀ ਸਾਹਿਬਾਂ ਨਾਲ ਦੋਨਾਂ ਦਾ ਹੀ ਸਹਿਯੋਗ ਹੈ ਇਹਦੇ ਵਿੱਚ।
ਹਾਂ, ਇਹ ਬੰਦੇ ਕੋਲੋਂ ਪੈਸਾ ਕਢਾਉਣਾ ਜਨਾਨੀ ਨੂੰ ਬਹੁਤ ਔਖਾ ਹੁੰਦਾ।
ਹਾਂ, ਫਿਰ ਕਢਾ ਲੈਂਦੀਆਂ ਨੇ ਫਿਰ ਵੀ
ਹੈਂ, ਕਢਾ ਲੈਂਦੀਆਂ ਨੇ, ਔਰ ਤਰੀਕਾ ਹੁੰਦਾ। ਅਸੀਂ ਆਉਂਦੇ ਹੋਈ ਗੱਲ ਕਰਦੇ ਸੀਗੇ।
ਤਰੀਕਾ ਵੀ ਉਹ ਤਾਂ ਬੰਦੇ ਨੂੰ ਵੀ ਪਤਾ ਹੀ ਹੁੰਦਾ ਵੀ ਇਹਨੇ ਕਿੱਥੋਂ ਲੈਣੇ ਨੇ, ਮੈਂ ਹੀ ਦੇਣੇ ਨੇ।
ਹਾਂ ਹਾਂ ਹਾਂ, ਆ ਲੈ ਹੱਥ ਧੋ ਕੇ ਲਾਈ ਲਸਣ ਲਾ ਦੇਗੀ।
ਹਾਂ ਚਲੋ ਜੀ, ਮੈਂ ਹੱਥ ਨਹੀਂ ਲਾਉਂਦੀ ਹੈਗੀ, ਆਪਣੀ ਨੂੰਹ ਨੂੰ ਦੇ ਦਿਓ, ਸਾਰਾ ਕੁਛ ਇਹਦਾ ਕਰ ਦੂਗਾ ਭਾਈ।
ਪੁੱਤ
ਡੈਡੀ ਐਵੇਂ ਕੀ ਕਹਿੰਦੇ, ਐਵੇਂ ਖੋਲਦੇ ਟਾਈਮ ਨਾ ਕਈ ਵਾਰ ਡਿੱਗ ਪੈਂਦਾ, ਸਿੰਘ ਸਾਹਿਬ ਨੇ ਸਿੱਟ ਲਿਆ ਸੀਗਾ
ਬਹੁਤ ਬਹੁਤ thank you. ਹਾਂ, ਫੜ ਕੇ ਰੱਖੋ, ਲੈ ਸੱਟ ਤਾਂ ਸੀ ਰਵੀ ਨੇ।
ਕਿਉਂਕਿ ਉੱਤੇ ਕਵਰ ਨਹੀਂ ਨਾ ਚੜਿਆ ਹੋਇਆ।
ਨਹੀਂ, ਬਹੁਤ ਬਹੁਤ thank you, ਤੁਸੀਂ ਆਪਣੇ ਕੁੜਮ ਲਈ ਮੈਂ ਵੀ ਪਹਿਲਾਂ ਹੀ ਫੋਨ ਗਿਫਟ ਹੋਣਾ ਜਿਹੜਾ ਕੁੜਮਾਂ ਨੇ ਭੇਜਿਆ ਸੁੱਖ ਨਾਲ, ਬੱਚੇ ਦਾ ਬਹੁਤ ਚਿਰ ਦੇ ਗਏ ਹੋਏ ਨੇ, ਡੈਡੀ ਤੇਰੇ ਆਹੀ ਫੋਨ ਰੱਖਦੇ ਸੀਗੇ ਨੰਬਰਾਂ ਵਾਲਾ, ਜਾਂ ਬਸ ਮਹਿਕ ਨੇ ਵਿਆਹ ਤੋਂ ਬਾਅਦ ਚ ਆਪਣਾ ਫੋਨ ਦੇਤਾ ਸੀ, ਹੁਣ ਤੱਕ ਵਿਚਾਰਾ ਉਹ ਚੱਲੀ ਜਾਂਦਾ ਸੀ।
ਇਹਨੂੰ ਖੋਲਣਾ ਹੀ ਇਹ। ਉਹ ਤਾਂ ਉਹ ਮਨੀ ਰਵੀ ਨੇ ਤਾਂ ਕਈ ਕਈ ਕਿਹਾ, ਸਾਡੀਆਂ ਭੈਣਾਂ ਨੇ ਵੀ ਮਨਾ, ਮੈਂ ਚੱਲ ਯਾਰ ਫਰੀ ਦਾ ਮਿਲਦਾ ਆਹ ਤਾਂ ਲੈ ਲਓ।
ਉਹ ਤੁਸੀਂ ਲੈਂਦੇ ਨਹੀਂ ਨਾ।
ਲਾਲਚ ਬਹੁਤ ਬੁਰੀ ਚੀਜ਼ ਆ। ਕਿਉਂ ਮੈਂ ਕਿਹਾ
ਪਰ ਮੈਂ ਤੇ ਡੈਡੀ ਤਾਂ ਹੋਰ ਸਕੀਮ ਪਾਇਆ ਏ, ਅਸੀਂ ਦੱਸਣਾ ਨੀ ਬਾਹਰ।
ਹਾਂ ਹਾਂ
ਸਕੀਮਾਂ ਹੀ ਪਾਉਣ ਦਿਓ ਤੁਸੀਂ, ਹੋਰ ਕੀ ਆ।
ਅਸੀਂ ਪੈਸੇ ਬਚਾ ਕੇ ਆਏ ਆ।
ਹਾਂ
ਵਧੀਆ ਵਧੀਆ ਪੈਸੇ ਬਚਾ ਕੇ ਆਏ ਹੋ, ਬਹੁਤ ਵਧੀਆ।
ਹਾਂ
ਮੈਂ ਸੋਚਿਆ ਵੀ ਆਪਾਂ ਤਾਂ ਇੰਨੇ ਚਿਰ ਚ ਹਨੇਰੇ 'ਚ ਹੀ ਜਿਉਂ ਗਏ, ਆਪਾਂ ਕਿੱਦਣ ਦਾ ਹੀ ਚੇਂਜ ਕਰ ਲੈਂਦੇ।
ਹਾਂ,
ਤੇਰੇ ਵਰਗੀਆਂ ਨੋਹਾਂ ਧੀਆਂ ਘਰ ਘਰ ਹੋਣ ਜਿਹੜੇ ਪੈਸੇ ਬਚਾਉਂਦੀਆਂ ਨੇ, ਇੰਨਾ ਦਿਮਾਗ ਵਰਤਦੀਆਂ ਨੇ, ਜ਼ਿਆਦਾ ਹੀ ਦਿਮਾਗ ਵੱਧ ਲਾ ਕੇ ਭੇਜਿਆ ਡੈਡੀ ਇਹਦੇ ਰੱਬ ਨੇ।
ਬਹੁਤ ਬਹੁਤ ਦਿਮਾਗ ਦਾ। ਮੈਂ ਕਈ ਵਾਰੀ ਸੋਚਦਾ ਹੁੰਦਾ ਵੀ ਇੰਨਾ ਦਿਮਾਗ, ਇੰਨੀ ਸਹਿਨਸ਼ੀਲਤਾ ਪੈਸੇ ਵੱਲੋਂ।
ਹੂੰ ਹੂੰ ਸਹਿਨਸ਼ੀਲਤਾ ਕਰਕੇ ਹੀ ਰਹਿੰਦੀ ਆ ਉਰੇ, ਜੇ ਫਿਰ ਉਹ ਸਹਿਨਸ਼ੀਲਤਾ ਨਾ ਹੋਵੇ ਫਿਰ ਚਲੀ ਜਾਵੇ।
ਹਾਂ ਹਾਂ, ਇਹ ਸਹਿਨਸ਼ੀਲਤਾ ਬਹੁਤ ਬੜੀ ਚੀਜ਼ ਹੈ।
ਸਹਿਨਸ਼ੀਲਤਾ ਸਭ ਤੋਂ ਵੱਡੀ ਚੀਜ਼ ਆ, ਜਿਹਦੇ ਕੋਲ ਸਹਿਨਸ਼ੀਲਤਾ ਉਹਦੇ ਕੋਲ ਸਮਝੋ ਸਭ ਕੁਛ ਹੀ ਆ।
ਆ ਲੈ, ਹਾਂ ਹਾਂ।
ਤੇ ਹੁਣ ਤੁਸੀਂ ਇਹਨੂੰ ਖੋਲ ਲਓ ਭਾਈ, ਦੇਖ ਲਓ ਇਹਦਾ ਕੀ ਕਰਨਾ।
ਉਹ ਮੁੰਡਾ ਕਹਿੰਦਾ ਜੀ ਗੱਲ ਕਰੋ।
ਹੂੰ
ਉਹ ਕਹਿੰਦਾ ਹਾਂ, ਮੈਂ ਕਿਹਾ ਵੀ ਪਛਾਣਿਆ? ਕਹਿੰਦਾ ਹਾਂ। ਮੈਂ ਕਿਹਾ ਤੇਰਾ ਚਾਚਾ ਬੋਲਦਾ ਮੈਂ।
ਹੂੰ
ਫਿਰ
ਦੁਕਾਨ ਵਾਲੇ ਵੀਰੇ ਦੀ ਗੱਲ ਦੱਸਦੇ ਜੀ।
ਅੱਛਾ ਅੱਛਾ।
ਦੁਕਾਨ ਵਾਲੇ ਦੀ ਫਿਰ 500 ਰੁਪਏ ਫਿਰ ਘੱਟ ਗਿਆ ਚਾਚਾ ਕਹੇ ਤੇ।
ਚਾਚਾ ਬਣ ਕੇ ਜਾ ਕੇ।
ਉਹ ਕਹਿੰਦਾ ਜੀ ਮੈਂ ਕੈਮਰਾ ਦੇਖਣੀ ਸਾਡੀ 23-24 ਸਾਲਾਂ ਦੀ ਆ ਰਹੀ ਹੈ।
ਹੂੰ
ਮੈਂ ਕਹਿ ਗਈ ਨਹੀਂ।
500 ਮੈਂ ਘਟਾ ਤਾ, ਮੈਂ ਕਿਹਾ ਵੀਰੇ ਮੈਂ ਲੈ ਕੇ ਆਈ ਆ, ਡੈਡੀ ਇੱਧਰ ਨਹੀਂ ਸੀ ਆਉਂਦੇ।
ਹਾਂ ਹਾਂ, ਚਲੋ ਘਾਟਾ ਤਾਂ ਉਹਨਾਂ ਨੂੰ ਵੀ ਨਹੀਂ ਪਿਆ, ਉਹਨਾਂ
ਦੋਨੋਂ ਜਾਣੇ ਉਹ ਹੋ ਗਏ ਹੈ। ਚਲੋ ਵਧੀਆ ਵੀ ਉਹਨਾਂ ਦਾ
ਘਾਟਾ ਤੁਹਾਨੂੰ ਨੀ।
ਨੇ ਵੀ ਦੇਖਿਆ।
ਆਪਣੇ ਕੁੜਮ ਕੁੜਮਣੀ ਸਾਹਿਬਾਂ ਦਾ thank you ਕਰ ਦੋ ਤੇ ਜਿਨ੍ਹਾਂ ਨੇ ਤੁਹਾਨੂੰ ਨਵਾਂ ਫੋਨ ਲੈ ਕੇ ਦਿੱਤਾ।
ਹਾਂ ਹਾਂ, thank you, ਧੰਨਵਾਦ। ਹੋਰ ਕੀ ਕਹਿੰਦੇ ਹੁੰਦੇ ਨੇ?
ਧੰਨਵਾਦ ਹੀ ਕਹਿੰਦੇ ਹੁੰਦੇ ਨੇ, ਧੰਨਵਾਦ,
ਧੰਨਵਾਦ ਕੋਈ ਹਾਂ ਹਾਂ,
ਹਮ ਆਪਕੇ ਆਭਾਰੀ ਹੈ।
ਧੰਨਵਾਦ, ਹਮ ਆਪਕੇ ਆਭਾਰੀ ਹੈ।
ਬਾਰੀ ਬੂਰੀ ਕੋਈ ਨਹੀਂ, ਇਹ ਕਿਹੜਾ ਐਪਲ ਆ ਪੁੱਤ? ਦੇਖ ਲੈ ਹੈਂ ਕਿੰਨਾ ਕੁਝ ਕਹਾਉਂਦੀ ਆ।
ਐਪਲ ਮੈਂ ਕਿ ਉੱਥੋਂ ਊਂ ਚੱਕ ਲਿਆਉਣਾ ਸੀਗਾ ਰੇਹੜੀ ਤੋਂ।
ਹਾਂ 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 ਹਾਂ,
ਡੈਡੀ ਕੀ ਕਹਿੰਦੇ ਆ ਨਾ, ਮੈਂ ਸਿਰਫ ਤਾਂ ਕਿਹਾ ਕਿਉਂਕਿ ਕਈ ਵਾਰ ਫਿਰ ਬੰਦਾ ਕਮੈਂਟ ਕਰੀਏ, ਕਮੈਂਟ ਵੀ ਆ ਸਕਦੇ ਵੀ ਤੁਸੀਂ ਜੀ thank you ਨਹੀਂ ਕੀਤਾ ਗਾ, ਤਾਂ ਕਰਕੇ ਮੈਂ ਕਿਹਾ,
thank you ਕਰ ਰਹੇ ਪੁੱਤ ਭਾਈ
ਨਹੀਂ, ਬਹੁਤ ਬਹੁਤ thank you, ਧੰਨਵਾਦ।
ਤਾਂ ਕਰਕੇ।
ਕੁੜਮਣੀ ਸਾਹਿਬ।
ਦੇਖੋ ਵੀ ਮੈਂ ਅੱਗੇ ਵੀ ਕਹਿੰਦੀ ਹੁੰਦੀ ਆ ਵੀ ਗਿਫਟ ਗਿਫਟ ਹੁੰਦਾ, ਗਿਫਟ ਦੀ ਕੋਈ ਕੀਮਤ ਨਹੀਂ ਹੁੰਦੀ, ਨਾ ਤੁਸੀਂ ਉਹਦੀ ਤੁਲਨਾ ਕਰ ਸਕਦੇ ਹੋ ਕਿਸੇ ਚੀਜ਼ ਨਾਲ। ਜਿਹੜਾ ਤੁਹਾਨੂੰ ਇੰਨੇ ਪਿਆਰ ਨਾਲ ਕੋਈ ਵੀ ਚੀਜ਼ ਦਿੰਦਾ ਨਾ, ਤੇ ਉਹਨੂੰ ਸੰਭਾਲ ਕੇ ਰੱਖੋ, ਉਹਦਾ ਸ਼ੁਕਰਾਨਾ ਕਰੋ।
ਇਹ ਲਸਣ ਮੈਂ ਛਿੱਲਦਾ, ਹੱਥ ਧੋ ਕੇ ਤੂੰ ਇਹਨੂੰ ਖੋਲ, ਉਹਦਾ ਕੱਖ ਨੂੰ ਕਰ।
ਨਹੀਂ, ਤੁਸੀਂ ਆਪੇ ਹੀ ਖੋਲੋ ਦੋਨੇ ਪਿਓ ਧੀ ਹਮ ਪ੍ਰੋ।
ਅਸੀਂ ਜੀ ਦੁਕਾਨ ਵਾਲੇ ਨੇ ਤੋਂ ਉਹ ਵੀ ਪਵਾ ਲਿਆ ਤੇ ਗਾਰਡ ਵੀ।
ਪਵਾ ਲੈਂਦਾ ਕਵਰ ਵੀ ਲੈ ਆਉਣਾ
ਹਾਂਜੀ।
ਉਹ
ਸੀ ਨਾਲ।
ਕਵਰ ਨਾਲ ਹੀ ਆਇਆ ਜੀ।
ਕਵਰ ਵੀ ਨਾਲ ਆ, ਉਹ ਕੀ ਆ, ਉਹ ਲਾਉਣ ਵਾਲਾ
ਅੱਛਾ।
ਚਾਰਜਰ ਅਡੈਪਟਰ।
ਚਾਰ, ਹਾਂ ਡਾਕਟਰ ਦਰਸ਼ਨ।
ਚਾਰਜਰ। ਹਾਂਜੀ,
ਇਹਦੇ ਵਿੱਚ ਉਹ ਵੀ ਦਿਖਾਇਆ, ਤੇਰੇ ਵਾਲੇ ਫੋਨ ਦੇ ਨਾਲ ਨਹੀਂ ਲਿਆ ਸੀਗਾ।
ਸਾਰਾ ਕੁਝ ਆ ਵਿੱਚ ਨਾਲ। ਤੁਸੀਂ ਮੇਰੇ ਪੈਸੇ ਬਚਾ ਗਈ ਸੀ ਮੇਰੀ ਵੱਡੀ ਨੂੰਹ ਰਾਣੀ।
1000 ਰੁਪਇਆ ਮੇਰਾ ਲੈ ਗਿਆ। ਜਿੱਦਣ ਉਹ ਆਈ ਉਹਨੂੰ ਮੈਂ ਕਹਿਣਾ ਪੁੱਤ 1000 ਰੁਪਇਆ ਦੇ।
ਜਾਂ ਮੰਮੀ ਨੂੰ ਫੋਨ ਲੈ ਕੇ ਦਿੱਤਾ, 1000 ਰੁਪਈਏ ਦਾ ਬਣਦਾ।
ਲੈ ਲਿਓ।
1000 ਦਾ ਆਇਆ, ਮੇਰੇ ਵਾਲੇ ਦੇ ਵਿੱਚ ਹੀ ਆ ਸਾਰਾ ਕੁਝ।
ਉਹ ਡੈਡੀ ਦਾ ਅਡੈਪਟਰ ਬਾਹਲਾ ਵੱਡਾ।
ਵਧੀਆ ਚਲੋ। ਹਾਂ, ਉਹ ਦੂਆ ਹੋਣਾ ਵੱਡਾ ਸਾਰਾ।
ਹਾਂ,
ਬਿਗ ਸਾਈਜ਼, ਹਾਂਜੀ।
ਹਾਂ ਹਾਂ ਹਾਂ।
ਇਹ ਉਹ ਕਹਿੰਦਾ ਤੇਜ਼ ਵਾਲਾ।
ਵੱਡਿਆਂ
ਤੇਜ਼ ਵਾਲਾ ਜੀ।
ਹਾਂ
ਬੰਦਿਆਂ ਦੀਆਂ ਵੱਡੀਆਂ ਗੱਲਾਂ।
ਵੈਸੇ ਅਸੀਂ ਜੀ ਓਪੋ ਦਾ ਫੋਨ ਪਹਿਲੀ ਵਾਰ ਲਿਆ, ਪਰ ਡੈਡੀ ਕੱਲੀ YouTube ਦੇਖਦੇ, ਅਸੀਂ ਉਸ ਹਿਸਾਬ ਤੇ ਲੈ ਲਿਆ।
ਹਾਂ,
ਉਹਦਾ ਅੱਛਾ, ਮਤਲਬ ਮੈਂ ਨੀ ਨਾ ਵਰਤਿਆ।
ਮਨਰਾਜ ਕੋਲ ਸੀਗਾ ਸਭ ਤੋਂ ਪਹਿਲਾਂ ਓਪੋ ਦਾ। ਹਾਂ, ਜਿਹੜਾ ਉਹਦੇ ਸਵੀਮਿੰਗ ਪੂਲ 'ਚ ਸਿੱਟਿਆ ਸੀਗਾ ਜਦੋਂ ਵੀਰ ਆਇਆ
ਇਹਦਾ ਪੁੱਤ।
ਅੱਛਾ ਅੱਛਾ।
ਹੋਇਆ ਸੀ, ਵਿੱਚ ਸਿੱਧੀ ਛਾਲ ਮਾਰੀ ਜਾ ਕੇ ਵਿਚਾਰਾ ਪਾਣੀ ਦੇ ਵਿੱਚ ਜਦ ਹੀ ਖਰਾਬ ਹੋ ਗਿਆ।
ਹਾਂ ਹਾਂ,
ਸਭ ਤੋਂ ਪਹਿਲਾਂ ਓਪੋ ਦਾ ਹੀ ਸੀ।
ਇਹ ਅਸੀਂ ਹੁਣ 128 GB ਵਾਲਾ ਲਿਆਂਦਾ, ਨਾਲੇ ਮੈਮਰੀ ਕਾਫੀ, ਉਹ ਕਹਿੰਦਾ ਹੈਂਗ ਨਹੀਂ ਹੋਊਗਾ ਕਿਉਂਕਿ ਜ਼ਿਆਦਾ ਉਹ ਹੋਊਗੀ ਨਾ ਸਪੇਸ ਤਾਂ।
ਡੈਡੀ ਨੇ ਕਿਹੜਾ ਫੋਟੋ ਖਿੱਚਣੀ ਆ ਜਾਂ ਕੁਛ ਕਰਨਾ ਡੈਡੀ ਨੇ।
ਨਹੀਂ, ਪਰ ਮੈਂ ਕਿਹਾ ਚੱਲ ਕਈ ਵਾਰ ਕਦੇ ਕੁਛ ਆਪਾਂ ਹੀ ਰੱਖਣਾ ਪੈ ਜਾਂਦਾ, ਆਪਾਂ ਭੇਜ ਦਈ ਦੀਆਂ ਫੋਟੋ ਫੋਟੋ ਵੀ।
ਹਾਂ ਹਾਂ ਹਾਂ।
ਭਗਵਾਨ, ਜਦੋਂ ਥੋੜਾ ਜਿਹਾ ਪੁਰਾਣਾ ਸੀਗਾ ਮੈਂ ਤਾਂ ਨਹੀਂ ਲੈ ਕੇ ਜਾਂਦਾ ਸੀਗਾ, ਉਹ ਕਹਿਣਗੇ ਵੀ ਮੁੰਡੇ ਕੈਨੇਡਾ ਨੇ ਪੁਰਾਣਾ ਫੋਨ ਚੱਕੀ ਫਿਰਦਾ।
ਤੁਸੀਂ ਮੈਨੂੰ ਡੈਡੀ ਇਹ ਵੀ ਲੈ ਗਏ, ਸਿਮ ਪਾ ਲਿਓ, ਕਦੇ ਨਹੀਂ ਤੁਹਾਡੇ ਕੋਲ ਰਹਿ ਸਕਦਾ।
ਇਹ ਹੁਣ ਨਵਾਂ ਲੈ ਲਿਆ, ਮੈਂ ਇਹਦੇ 'ਚ ਸਿਮ ਪਾਉ, ਸਿਮ ਪਾ ਕੇ ਵਿੱਚ ਵਿੱਚ ਇਹਦੇ 'ਚ ਪੈਸੇ ਪਵਾਉਂਗਾ।
ਡੈਡੀ ਨੇ ਅੱਜ ਵੀ ਸਿੱਟ ਤਾ।
ਨਹੀਂ, ਉਹ ਵਿਚਾਰਾ ਭਗਦਾ, ਵਿਚਾਰਾ ਗਿਰਦਾ, ਬੈਟਰੀ ਕਿਤੇ ਹੁੰਦੀ ਆ, ਕਵਰ ਕਿਤੇ ਹੁੰਦਾ, ਇਹਦੇ 'ਚ ਫੇਰ ਪੈ ਜਾਂਦਾ।
ਓਏ
ਅੱਜ ਵੀ ਅਸੀਂ ਨਵਾਂ ਫੋਨ।
ਅੱਜ ਵੀ ਦੁਕਾਨ 'ਚ ਗਿਰ ਗਿਆ ਤੇ ਮੈਂ ਕਿਹਾ ਬੈਟਰੀ ਲੱਗ, ਕਵਰ ਲੱਗ।
ਲੈ,
ਮੈਂ ਕਹਿੰਦੀ ਡੈਡੀ ਇਹ ਚੱਲਦਾ ਹੀ ਨਹੀਂ। ਮੈਂ ਕਿਹਾ ਪੁੱਤ ਹੌਲੀ ਹੌਲੀ ਚੱਲ।
ਮੈਂ ਕਿਹਾ ਜੀ ਇਹਦੇ ਤੇ ਲੈਮੀਨੇਸ਼ਨ ਪਵਾ ਲਓ, ਇਹ ਬੇਇੱਜ਼ਤੀ ਕਰਾਉਂਦਾ, ਸਾਰੀ ਬੈਂਟਰੀ ਬੂੰਟਰੀ ਖਿੱਲਰ ਜਾਂਦੀ ਆ।
ਸਾਰਾ ਕੁਝ ਖਿੰਡ ਜਾਂਦਾ ਇਹਦਾ ਵਿਚਾਰੇ ਦਾ।
ਪੁੱਤ ਬੇਇੱਜ਼ਤੀ ਤਾਂ ਉਹ ਹੁੰਦੀ ਆ ਵੀ ਇਹ ਚੱਲੇ ਨਾ, ਫਿਰ ਗਿਰ ਕੇ ਵੀ ਵਿਚਾਰਾ ਚੱਲ ਜਾਂਦਾ।
ਚਲੋ ਹੁਣ ਆਪਣਾ ਖੋਲ ਲਓ ਤੇ ਚਾਲੂ ਕਰੋ ਇਹਨੂੰ।
ਲੈ ਮੇਰਾ ਪੁੱਤ ਕਰ ਇਹਦਾ ਕੰਮ।
ਹਾਂਜੀ, ਮੈਂ ਬਸ ਤੁਹਾਨੂੰ YouTube ਚੱਲਦੀ ਕਰਕੇ ਦੇਣੀ ਆ, ਬਾਕੀ ਵੀਰੇ ਨੇ ਔਨ ਕਰਕੇ ਦੇ ਹੀ ਦਿੱਤਾ।
ਹਾਂ ਜੀ, YouTube ਕਰਾ, ਜਿੰਨੇ ਚੈਨਲ ਨੇ ਸਾਰੇ ਚਲਾ ਦੇ।
ਠੀਕ ਹੈ ਜੀ।
ਹਾਂ, ਮੈਂ ਬੈਠਾ ਦੇਖੀ ਜਾ ਕਰੂੰਗਾ।
ਦੀਨ ਦੁਨੀਆ ਦੇ
ਤੁਹਾਨੂੰ ਖ਼ਬਰਾਂ ਦੇ ਚੈਨਲ ਚਲਾ ਕੇ ਦੇਣੇ ਪੈਣੇ।
ਹਾਂ ਹਾਂ,
ਖਬਰਾਂ ਵਾਲੇ ਵੀ ਚਲਾ ਕੇ ਦੇ ਦੇ, ਇੱਕ ਡੈਡੀ ਉਹਨਾਂ ਦਾ ਸੈਨਿਕਾਂ ਵਾਲਾ ਚੱਲਦਾ ਉਹ ਵੀ ਚਲਾ ਕੇ ਦੇ ਦੇ।
ਇੱਕ ਸੈਨਿਕ ਵਾਲਾ, ਗਾਣਿਆਂ ਵਾਲਾ, ਜਿੰਨੇ ਵੀ ਨੇ ਸਾਰਾ
ਸੈਨਿਕ ਸਮਾਚਾਰ ਉਹ YouTube ਤੇ ਹੀ ਆਉਣੇ ਨੇ ਸਾਰੇ।
ਗਾਣੇ ਡੈਡੀ, ਗਾਣੇ ਤਾਂ ਜੀ ਮੈਂ ਸੁਣਦੀ ਨੀ, ਮੈਨੂੰ ਪਤਾ ਹੀ ਨਹੀਂ ਕਿਹੜੇ ਤੇ ਆਉਂਦੇ।
ਉਹ YouTube ਤੇ ਹੀ ਆਉਂਦੇ ਨੇ ਸਾਰੇ। ਮੈਂ
ਉਹ ਆਪੇ ਆ ਜਾਣੇ।
ਚਲੋ ਭਾਈ।
ਜੇ ਪੁੱਤ ਮੈਂ ਕਿਹੜਾ ਸੁਣਦਾ, ਜਦ ਤੁਸੀਂ ਚਲੇ ਜਾਂਦੇ ਫਿਰ ਮੈਂ ਇਕੱਲਾ ਸੁਣ ਲੈਂਦਾ।
ਓ
ਮਾਈ ਗॉड।
ਹਾਂ, ਝੂਠ ਬੋਲਣਾ ਕਊਆ ਕਊਆ ਕਾਟੇ, ਸੱਚ ਗੱਲ ਦੱਸੋ।
ਸਾਰਿਆਂ ਨੂੰ ਪਤਾ ਸੀ। ਪਾਪ ਹੈ,
ਨਹੀਂ, ਝੂਠ ਬੋਲਣਾ ਪਾਪ ਹੈ, ਨਦੀ ਕਿਨਾਰੇ ਸਾਫ਼ ਹੈ।
ਪਾਪ ਹੈ, ਨਦੀ ਕਿਨਾਰੇ ਸਾਫ਼ ਹੈ।
ਮੈਂ ਕਹਿੰਦੇ ਹੁੰਦੇ ਸੀ ਬੱਚੇ ਅੱਗੇ ਨਾ।
ਹਾਂ, ਅੱਛਾ ਹੁਣ ਮੈਂ ਲਿਆਂਦਾ, ਤੈਨੂੰ ਕੋਈ ਚੀਜ਼ ਚਾਹੀਦੀ ਹੈ ਦੱਸ ਦੇ ਮੈਨੂੰ। ਬੋਲੋ ਪੁੱਤ ਬੋਲੋ, ਇਹ ਕੋਈ ਖਰਚੇ ਦੀ ਗੱਲ ਨਾ ਕਰੀ ਵੀ ਪੈਸੇ ਚਾਹੀਦੇ ਨੇ ਫਾਲਤੂ ਦੀ ਗੱਲ।
ਮੰਮੀ ਡੈਡੀ ਨਹੀਂ, ਤੁਹਾਡੇ ਤਾਂ ਕੁਛ ਨਹੀਂ ਚਾਹੀਦਾ ਜੀ।
ਵੀ ਮੈਂ ਡੈਡੀ ਪਿੱਛੇ ਗੁੱਡ ਦੂੰਗੀ, ਬਾਹਰ ਝਾੜੂ ਮਾਰ ਦੂੰਗੀ, ਵਿਹੜਾ ਧੋ ਦੂੰਗੀ, ਇਹ ਜਿਹੀਆਂ ਗੱਲਾਂ ਵਧੀਆ ਲੱਗਦੀਆਂ ਨੇ।
ਨਾ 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 ਪਾਪਾ ਜੀ, ਨਾ ਨਾ ਨਾ, ਮੇਰੀ ਹੋ ਗਈ ਮੰਮੀ ਨਾਲ ਡਿਸਕਸ਼ਨ। ਮੈਂ ਮੰਮੀ ਨਾਲ ਸਲਾਹ ਕਰ ਲਈ।
ਪੁੱਤ ਕੁੜੀਆਂ ਨੂੰ ਹਾਂ ਮੰਮੀ ਨਾਲ ਸਲਾਹ ਕਰਦੀ ਹੁੰਦੀ ਇਹ ਜਿਹੜੀਆਂ ਮੰਮੀ ਨਾਲ ਸਲਾਹ ਕਰਦੀਆਂ ਨੇ ਉਹੀ ਕਾਮਯਾਬ ਨੇ ਔਰ ਉਹੀ ਵਧੀਆ ਲੱਗਦੀਆਂ ਨੇ।
ਹਾਂਜੀ, ਬਸ ਸਾਰੇ।
ਚਲੋ ਹੁਣ ਮਜਬੂਰੀ ਆ ਤੁਹਾਡੀ ਮੰਮੀ ਨੂੰ ਸਕੂਟਰੀ ਨਹੀਂ ਆਉਂਦੀ ਜਾਂ ਆਪਣੇ ਕੋਲ ਹੈ ਹੀ ਨਹੀਂ ਵੀ ਆਉਣਾ ਜਾਣਾ, ਨਹੀਂ ਜ਼ਿਆਦਾ ਕਰ ਤਾਂ ਮੰਮੀਆਂ ਨਾਲੇ ਸਾਡੇ ਸਮਾਜ ਦੇ ਅਨੁਸਾਰ ਸੱਸ ਮਾਂ ਵਰਗੀ ਹੁੰਦੀ ਆ, ਮੰਮੀਆਂ ਨਾਲੇ ਕਰਨੀਆਂ ਚਾਹੀਦੀਆਂ ਨੇ।
ਨਹੀਂ ਨਹੀਂ, ਸੱਸ ਮਾਂ ਤੋਂ ਵੱਧ ਕੇ ਵੀ ਹੁੰਦੀ ਆ।
ਹਾਂ
ਅਸੀਂ ਇੱਕ ਦਿਨ ਗੱਲ ਕਰਦੇ ਸੀਗੇ, ਮੈਂ, ਸ਼ਿੰਦੂ ਤੇ ਗੱਗੂ।
ਉਹ ਕਹਿੰਦੇ ਅਸਲੀ ਲਾਈਫ ਤੇਰੀ ਵਿਆਹ ਤੋਂ ਬਾਅਦ ਹੀ ਸ਼ੁਰੂ ਹੋਈ ਹੈ। ਮੈਂ ਕਿਹਾ ਕੋਈ
ਹਾਂ, ਬਾਹਲਾ ਸਵਾਲ ਕਰਿਆ ਹੋਣਾ ਤੈਨੂੰ ਸਿੰਦਰ ਨਾਲ ਗੱਗੂ ਨੂੰ, ਕਹਿੰਦੇ ਤੇਰੀ ਲਾਈਫ ਤਾਂ ਵਿਆਹ ਤੋਂ ਬਾਅਦ ਸ਼ੁਰੂ ਹੋਈ ਆ, ਪਹਿਲਾਂ ਤੇਰੀ ਕੀ ਲਾਈਫ ਸੀਗੀ? ਮੇਰੀ ਭੂਆ ਕੋਲ ਆ ਕੇ ਕਹਿੰਦਾ ਤੇਰੀ ਲਾਈਫ ਚੇਂਜ ਹੋਈ ਆ।
ਚਲੋ ਇਹ ਵੀ ਪਿਛਲੇ ਜਨਮਾਂ ਦਾ ਭੂਆ ਦਾ ਕਰਮ ਕਰਿਆ ਹੋਇਆ ਸੀ, ਵਧੀਆ ਨੂੰਹ ਦਾ ਕਰਿਆ ਹੋਇਆ ਸੀਗਾ, ਜਿਹੜੇ ਇੰਨੇ ਵਧੀਆ ਮਿਲ
ਹਾਂਜੀ।
ਤਾਂ ਸਾਡਾ ਮਿਲਾਪ ਹੋਇਆ।
ਗਏ। ਪਿਛਲੇ ਵੀ ਦੇਖ, ਲੜਕੀ ਆ ਲੜਕਾ ਸ਼ੁਰੂ ਤੋਂ ਪੁੱਤ ਪੜ੍ਹਦਾ, ਫਿਰ ਘਰ-ਬਾਰ ਛੱਡਣਾ ਪੈਂਦਾ, ਯੂਨੀਵਰਸਿਟੀ ਜਾਣਾ ਪੈਂਦਾ। ਜੇ ਆਪਾਂ ਦੁੱਖ ਕੱਟਾਂਗੇ ਤਾਂ ਸੁੱਖ ਮਿਲੂਗਾ।
ਹਾਂਜੀ।
ਇਹ ਤਾਂ ਹੀਰੇ ਵਰਗਾ ਸਰੀਰ ਆ, ਨਹੀਂ ਤਾਂ ਫਿਰ ਕੌਡੀ ਬਦਲੀ ਜਾਣੀ।
ਬਾਕੀ ਜੀ ਉਹੀ ਆ, ਜਿਵੇਂ ਤੁਸੀਂ ਰਹਿੰਦੇ ਹੋਗੇ ਵੀ ਜੇ ਤੁਸੀਂ ਪਿਆਰ ਦਿੰਦੇ ਹੋ ਫੇਰ ਹੀ ਪਿਆਰ ਮਿਲਦਾ ਆ।
ਹਾਂ, ਜੇ ਪਿਆਰ ਆਪਾਂ ਦਿੰਦੇ ਹਾਂ, ਜੇ ਇੱਕ ਮੈਂ ਕਹਾਂ ਵੀ ਮੈਂ ਜਾ ਕੇ ਜਿੱਥੇ ਮੈਂ ਜਾਵਾਂ ਮੈਨੂੰ ਪਿਆਰ ਕਰਨ ਬੜਾ, ਵੀ ਮੈਨੂੰ ਸਤਿ ਸ੍ਰੀ ਅਕਾਲ ਬੁਲਾਵੇ, ਉਹ ਮੇਰੀ ਬੇਵਕੂਫੀ ਆ।
ਹਾਂਜੀ, ਇੱਦਾਂ ਕਦੇ ਵੀ ਨਹੀਂ ਹੁੰਦਾ ਜੀ।
ਹਰੇਕ ਜਿਹੜਾ ਮਿਲਦਾ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਦੇਖ ਅੱਜ ਭਾਈ ਸਾਹਿਬ ਨੇ, ਉਹ ਬੈਠੇ ਸੀਗੇ, ਕੰਮ ਕਰਦੇ ਸੀਗੇ, ਮੈਨੂੰ ਕਹਿੰਦੇ ਫੌਜੀ ਸਾਹਿਬ ਸਤਿ ਸ੍ਰੀ ਅਕਾਲ, ਚਾਹ ਪੀਓਗੇ ਪਾਣੀ? ਮੈਂ ਵੀਰ ਜੀ ਸਤਿ ਸ੍ਰੀ ਅਕਾਲ, ਨਾ ਚਾਹ ਪੀਣੀ ਨਾ ਪਾਣੀ, ਆ ਸਾਡਾ ਕੰਮ ਕਰਦੇ। ਹੋਈ ਗੱਲ ਨਹੀਂ, ਹਾਂ ਇਹ ਪਿਆਰ ਦੀ ਗੱਲ ਆ।
ਹਾਂਜੀ। ਤੇ ਚਲੋ ਜੀ, ਇੰਨੀ ਕੁ ਅੱਜ ਦੀ ਵੀਡੀਓ ਹੈਗੀ ਤੇ ਬਹੁਤ ਬਹੁਤ thank you.
ਇੱਥੇ ਵੀਡੀਓ ਦਾ ਆਪਾਂ ਐਂਡ ਕਰ ਦਈਏ। ਹਾਂ, thank you ਭਾਈ ਪੰਮੀ ਭੈਣ ਜੀ, ਭੈਣ ਜੀ, ਖਿੰਦਰ ਵੀਰ ਜੀ, ਤੁਹਾਡਾ ਬਹੁਤ।
ਭੈਣ ਜੀ, ਪੰਮੀ ਭੈਣ ਜੀ। ਉਹ ਡੈਡੀ ਜੀ ਤੁਹਾਡੇ ਮੂੰਹੋਂ ਪੰਮੀ ਭੈਣ ਜੀ ਸੁਣ ਸੁਣ ਕੇ ਨਾ, ਤੇ ਮਤਲਬ ਵੀ ਰਿੱਕੀ ਵੀ ਜਿਵੇਂ ਪੰਮੀ ਕਿ ਪੰਮੀ ਹੀ ਕਹਿੰਦਾ।
ਸਾਰੇ ਪੰਮੀ ਕਹਿਣ ਲੱਗੇ ਵਿਚਾਰੀ ਨੂੰ।
ਮਤਲਬ ਵੀ ਅਸੀਂ ਸਾਰੇ ਹੀ ਡੈਡੀ ਪੰਮੀ ਉਹ ਕਹਿਣ ਲੱਗ ਗਏ, ਮੈਨੂੰ ਵੀ ਹੁਣ ਮੰਮੀ ਦੀ ਥਾਂ ਤੇ ਪੰਮੀ ਉਹ ਨਿਕਲ ਜਾਂਦਾ ਮੂੰਹ 'ਚ।
ਪੰਮੀ ਨਿਕਲ ਅੱਜ ਆਪਾਂ ਨੇ ਮੈਂ ਦੱਸਤਾ ਨਹੀਂ ਸੀਗਾ।
ਪੰਮੀ ਫਰੈਂਡਲੀ ਆ, ਤਾਂ ਨਿਕਲਦਾ ਆ।
ਨਹੀਂ ਮੈਂ ਦੱਸ, ਮੈਂ ਦੇਖੋ ਪੜ੍ਹੀ ਲਿਖੀ ਆ, ਫਰੈਂਡਲੀ ਆ, ਉਹਦੇ ਕੋਈ ਉਹ ਨਹੀਂ ਹੈਗਾ।
ਹਾਂ,
ਉਹ ਇਹ ਮਾਂ ਬਾਪ ਦੇ ਪਿਆਰ ਸਤਿਕਾਰ ਦਾ ਵੀ ਬਹੁਤ ਫਰਕ ਆ, ਇੱਜ਼ਤ ਮਾਣ ਪਿਆਰਾਂ ਦਾ, ਇਹ ਨਹੀਂ ਫਰੈਂਡਲੀ ਵੀ ਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਤੇ
ਇਸ ਤਰ੍ਹਾਂ ਹੀ ਕਰਦੇ ਰਹੋ ਔਰ
ਇੰਨਾ
ਤੇ ਇਸ ਤਰ੍ਹਾਂ ਹੀ ਚੀਜ਼ਾਂ ਭੇਜਦੇ ਰਹੋ।
ਕੁੜਮ ਜੀ ਨੂੰ ਚੀਜ਼ਾਂ ਭੇਜਦੇ ਰਹੋ।
ਮਹਾਰਾਜ ਤੁਹਾਨੂੰ ਕੀ ਕਹਿੰਦੇ ਗਿਫਟ ਭੇਜਣ ਦਾ ਬਲ ਬਖਸ਼ਣ।
ਹਾਂ ਹਾਂ
ਹਾਂ,
ਅਗਲੀ ਵਾਰ ਤੁਸੀਂ ਆਈਫੋਨ ਭੇਜੋ, ਇਸ ਵਾਰ ਅਸੀਂ ਓਪੋ ਨਾਲ ਬਹੁਤ ਸੰਤੁਸ਼ਟ ਹੈਗੇ।
ਹਾਂ ਹਾਂ, ਇਹ ਉਂਝ ਹੀ ਕਹਿ ਦਿੰਦੇ ਨੇ ਵੀ ਡੈਡੀ ਕੋਲ ਬਹੁਤ ਕੱਪੜੇ ਨੇ, ਜਾਕਟਾਂ ਨੇ, ਕੋਟੀਆਂ ਨੇ।
ਤੁਸੀਂ ਜੀ ਭੇਜ ਸਕਦੇ ਹੋ।
ਹਾਂ, ਭੇਜ ਸਕਦੇ ਹੋ। ਲਓ ਜੀ, ਆਪਾਂ ਜੀ ਇੱਥੇ ਵੀਡੀਓ the and ਕਰਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।